ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, Amrit Piwoh Sada Chir Jivoh ਹਰਿ ਸਿਮਰਤ ਅਨੰਦ ਅਨੰਤਾ। ਇਹ ਅੰਮ੍ਰਿਤ ਕੀਰਤਨ ਅੰਗ 851 ਪੇਜ 851 ਤੇ ਬਿਰਾਜਮਾਨ ਹੈ ਜੀ। ਸੋ ਇਸ ਨੂੰ ਅਸੀਂ ਮੇਲ ਸਕੇਲ ਤੇ ਦੇਖਦੇ ਹਾਂ ਅਤੇ ਇਹ ਸ਼ਬਦ ਵਿਸਾਖੀ ਪੁਰਬ ਦੇ ਅਵਸਰ ਤੇ ਇਸ ਨੂੰ ਤਿਆਰੀ ਕਰ ਰਿਹਾ ਜੀ। ਸੋ ਪ੍ਰਵਾਨ ਕਰਨਾ ਸਾਧ ਸੰਗਤ। ਅਤੇ ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Joginder Singh Riar. ਤੇ ਆਓ ਕਰੋ ਕਿਰਪਾ ਸਾਧ ਸੰਗਤ ਜੀ। ਪਹਿਲੇ ਇਸ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ। ਇਸ ਨੂੰ ਅਸੀਂ ਜੋ ਭਾਈ ਸਾਹਿਬ ਨੇ ਜਿਹੜੀ ਸੁਰਾਂ ਤੇ ਗਾਇਆ ਉਸ ਤੋਂ ਥੱਲੇ ਰੱਖਿਆ ਹੈ ਤਾਂ ਕਿ ਸਾਰੀ ਸੰਗਤ ਇਸ ਦਾ ਆਨੰਦ ਲੈ ਸਕੇ, ਇਸ ਲਈ ਥੋੜ੍ਹਾ ਸਕੇਲ ਚੇਂਜ ਕੀਤਾ ਹੈ ਇਸ ਦਾ। ਸੋ ਆਓ ਕਰੋ ਕਿਰਪਾ ਜੀ। ਆਓ ਜੀ ਸਾਧ ਸੰਗਤ ਜੀ, ਪਹਿਲੇ ਸ਼ਬਦ ਦਾ ਇਹ ਪੰਕਤੀ ਦਾ ਗਾਇਨ ਕਰਕੇ ਦੇਖ ਲੈਂਦੇ ਹਾਂ। Amrit Piwoh Sada Chir Jivoh। ਪੀਵੋ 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 ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਠੀਕ ਹੈ ਜੀ, ਹੁਣ ਇਸ ਨੂੰ ਅਸੀਂ ਪਹਿਲੇ ਸੁਰਾਂ ਦੇਖ ਲੈਂਦੇ ਹਾਂ, ਫਿਰ ਅੱਗੇ ਇਸ ਦਾ ਗਾਇਨ ਕਰਕੇ ਸੁਰਾਂ ਦੇਖਦੇ ਹਾਂ। ਪੀਵੋ ਪੀਵੋ, ਇਸ ਨੂੰ ਅਸੀਂ ਚਾਰ ਭਾਗ 'ਚ ਡਿਵਾਈਡ ਕੀਤਾ ਹੈ। ਸੋ ਪੀ ਵੋ ਪੀਵੋ, ਪਾ ਧਾ ਨੀ ਇਕੱਠਾ ਵੱਜੇਗਾ, ਪਾ ਫਿਰ ਇੱਥੇ ਧਾ ਨੀ, ਨੀ ਕੋਮਲ ਹੈ, ਇਕੱਠਾ ਵੱਜੇਗਾ। ਉਸ ਤੋਂ ਬਾਅਦ ਪੀਵੋ, ਫਿਰ ਉਸ ਤੋਂ ਬਾਅਦ ਲੈ ਦੇ ਨਾਲ ਜਾਣਾ, ਪੀਵੋ ਧਾ, ਫਿਰ ਪਾਮਾ ਇਕੱਠਾ ਵੱਜੇਗਾ। ਸੋ ਪੀਵੋ, ਠੀਕ ਹੈ ਜੀ। ਹੁਣ ਅਗਲਾ ਫਿਰ ਦੁਬਾਰਾ ਬੋਲਣਾ ਪੀਵੋ, ਪੀਵੋ ਪੀਵੋ ਪੀਵੋ। ਪਹਿਲੇ ਪਾ ਫਿਰ ਪਾਮਾ, ਪਾ ਪਾਮਾ ਪੀ ਵੋ, ਫਿਰ ਇਕੱਠੀਆਂ ਤਿੰਨ ਸੁਰਾਂ ਲੱਗਣਗੀਆਂ ਇਹਦੇ ਨਾਲ। ਉਸ ਤੋਂ ਬਾਅਦ ਪੀਵੋ ਓ ਪੀਵੋ ਠੀਕ ਹੈ ਜੀ। ਹੁਣ ਇਸ ਤੋਂ ਬਾਅਦ ਅੰਮ੍ਰਿਤ ਪੀਵੋ। ਅੰਮ੍ਰਿਤ ਅੰਮ੍ਰਿਤ ਪਾ ਪਾ ਧਾ ਅੰਮ੍ਰਿਤ। ਠੀਕ ਹੈ ਜੀ। ਪੀਵੋ ਪੀਵੋ, ਫਿਰ ਮਾ ਮਾ ਧਾ। ਠੀਕ ਹੈ ਜੀ। ਪੀਵੋ ਮਾ ਮਾ ਧਾ, ਫਿਰ ਸਦਾ ਸਦਾ ਧਾ ਧਾ ਸਦਾ ਚਿਰ ਜੀਵੋ। ਹੁਣ ਚਿਰ ਦੇਖਦੇ ਹਾਂ। ਸਦਾ ਚਿਰ, ਚਿਰ ਵਾਸਤੇ ਇਕੱਠੀਆਂ ਦੋ ਸੁਰਾਂ ਵੱਜਣੀਆਂ ਹਨ, ਪਾ ਧਾ। ਸਦਾ ਚਿਰ ਜੀਵੋ ਜੀਵੋ ਜੀਵੋ। ਸੋ ਮਾ ਮਾ ਪਾ ਜੀਵੋ। ਠੀਕ ਹੈ ਜੀ। ਹੁਣ ਅਸੀਂ ਅਗਲਾ ਭਾਗ ਦੇਖਦੇ ਹਾਂ ਇਸ ਪੰਕਤੀ ਦਾ। ਆਓ ਜੀ, ਹੁਣ ਅਗਲੀ ਜੋ ਭਾਗ ਰਹਿ ਗਿਆ ਪੰਕਤੀ ਦਾ, ਉਹ ਹੈ ਹਰ ਸਿਮਰਤ ਅਨੰਦ ਅਨੰਤਾ। ਸੋ ਇਸ ਨੂੰ ਦੇਖ ਲੈਂਦੇ ਹਾਂ। ਇਸ ਨੂੰ ਦੋ ਵਾਰੀ ਪੜ੍ਹਨਾ ਹੈ ਅਲੱਗ-ਅਲੱਗ ਤਰੀਕੇ ਨਾਲ।
ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ।
ਆਓ ਜੀ, ਹੁਣ ਸੁਰਾਂ ਦੇਖ ਲੈਂਦੇ ਹਾਂ।
ਹਰ ਸਿਮਰਤ,
ਚਾਰ ਵਾਰੀ ਨੀ ਕੋਮਲ ਨਹੀਂ ਚੱਲੇ ਵੱਜੇਗਾ। ਹਰ ਸਿਮਰਤ, ਠੀਕ ਹੈ ਜੀ, ਨੀ ਕੋਮਲ ਸਭ ਵਾਰੀ।
ਅਨੰਦ,
ਨੀ ਨੀ ਸਾ, ਨੀ ਕੋਮਲ ਦੋਨੋਂ ਵਾਰੀ। ਅਨ ਦ, ਫਿਰ ਅਨੰਤਾ,
ਅਨੰਤਾ,
ਫਿਰ ਅਨੰਤਾ, ਰੇ ਸਾ ਰੇ ਧਾ, ਅਨੰਤਾ। ਠੀਕ ਹੈ ਜੀ। ਹੁਣ ਉਸ ਤੋਂ ਬਾਅਦ ਹਰ ਸਿਮਰਤ ਅਨੰਦ ਅਨੰਤਾ, ਫਿਰ ਦੁਬਾਰਾ ਬੋਲਣਾ
ਹਰ ਸਿਮਰਤ।
ਤੋ ਇੱਥੇ ਇੱਕ ਹੀ ਸੁਰ ਲੱਗਣੀ ਹੈ, ਧਾ ਚਾਰ ਵਾਰੀ। ਹਰ ਸਿਮਰਤ ਧਾ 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 ਧਾ। ਅਨ ਅਨੰਦ ਅਨੰਦ ਪ ਮ ਧਾ ਪ ਮ ਧਾ ਅਨੰਦ
ਅਨੰਤਾ,
ਪ ਪ ਪ ਅਨੰਤਾ। ਠੀਕ ਹੈ ਜੀ। ਹੁਣ ਅਸੀਂ ਅਗਲੀ ਪੰਕਤੀ ਦੇਖਦੇ ਹਾਂ। ਸਾਧ ਸੰਗਤ ਜੀ, ਹੁਣ ਅੰਤਰਾ ਦੇਖਦੇ ਹਾਂ। ਪਹਿਲੇ ਇਸ ਦੀ ਪੰਕਤੀ ਗਾਇਨ ਕਰਕੇ ਦੇਖ ਲੈਂਦੇ ਹਾਂ। ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ।
ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਧਾਰੋ।
ਠੀਕ ਹੈ ਜੀ। ਇਸ ਨੂੰ ਪਹਿਲਾਂ ਹੁਣ ਅਸੀਂ ਸੁਰਾਂ ਦੇਖ ਲੈਂਦੇ।
ਜਿਸ ਜਿਸ
ਜਿਸ ਨੀ ਕੋਮਲ ਦੋ ਵਾਰੀ ਜਿਸ।
ਸਿਮਰਤ ਸਿਮਰਤ
ਸਾ ਰੇ ਸਾ ਰੇ ਸਿਮਰਤ। ਠੀਕ ਹੈ ਜੀ।
ਸਭ ਸਭ
ਸਭ ਸਾ ਸਾ ਸਿਮ ਜਿਸ ਸਿਮਰਤ ਸਭ। ਠੀਕ ਹੈ ਜੀ। ਸਭ
ਸਾ ਸਾ ਕਿਲ ਵਿਖ
ਕਿਲ ਧਾ ਧਾ ਕੇ ਲ ਧਾ ਧਾ ਵੇਖ ਨੀ ਕੋਮਲ ਤੇ ਸਾ ਤਾਰ ਸਪਤਕ ਵਿੱਚ ਕਿਲ ਲ ਵੇਖ ਧਾ ਧਾ ਨੀ ਸਾ
ਕਿਲ ਵਿਖ।
ਫਿਰ ਨਾਸੈ
ਨਾਸੈ
ਨਾ ਵਾਸਤੇ ਨੀ ਤੇ ਸਾ ਇਕੱਠੇ ਵੱਜਣਗੇ। ਨਾ
ਨਾ ਨੀ ਸਾ।
ਫਿਰ ਨਾ ਸੈ, ਸੈ ਵਾਸਤੇ ਨੀ ਕੋਮਲ
ਨਾ ਸੈ।
ਠੀਕ ਹੈ ਜੀ। ਪਿਤਰੀ ਹੋਏ ਉਧਾਰੋ।
ਪਿਤਰੀ ਪਿਤਰੀ
ਪਿਤਰੀ ਰੀ ਵਾਸਤੇ ਨੀ ਧਾ, ਪੀ ਵਾਸਤੇ ਨੀ, ਪੀ ਤਰੀ ਨੀ ਨੀ ਧਾ। ਠੀਕ ਹੈ ਜੀ, ਠੀਕ ਹੈ ਜੀ। ਪਿਤਰੀ ਹੋ ਗਿਆ।
ਪਿਤਰੀ
ਨੀ ਨੀ ਧਾ
ਹੋਏ
ਪ ਮ ਧਾ
ਹੋਏ ਹੋਏ
ਪ ਮ ਪ ਮ ਇਕੱਠਾ ਹੋ ਜਾਏਗਾ ਹੋਏ। ਠੀਕ ਹੈ ਜੀ। ਹੋਏ ਉਧਾਰੋ
ਉਧਾਰੋ
ਪਾ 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 ਉਧਾਰੋ ਉਧਾਰੋ। ਠੀਕ ਹੈ ਜੀ। ਹੁਣ ਅਗਲੀ ਪੰਕਤੀ ਹੈ ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨਾ ਪਾਰੋ।
ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ।
ਠੀਕ ਹੈ ਜੀ। ਸੋ ਹਰ ਹਰ
ਸੋ ਹਰ ਹਰ
ਨੀ ਸਾਰੇ ਸਾਰੇ ਸੋ ਹਰ ਹਰ। ਠੀਕ ਹੈ ਜੀ। ਨੀ ਸਾਰੇ ਸਾਰੇ।
ਤੁਮ, ਸੋ ਹਰ ਹਰ ਤੁਮ, ਤੁਮ ਸਾ ਸਾ, ਤੁਮ ਸਾ ਸਾ ਸਦ ਹੀ, ਸਦ ਹੀ, ਧਾ ਧਾ ਨੀ ਕੋਮਲ ਸਾ, ਸਦ ਹੀ। ਫਿਰ ਜਾ ਪਉ ਪਹੋ,
ਜਾਪੋ ਜਾਪੋ,
ਨੀ ਸਾ ਨੀ, ਜਾ ਪ ਹੋ,
ਜਾਪੋ
ਜਾ ਪਉ। ਠੀਕ ਹੈ ਜੀ, ਜਾ ਪਉ, ਨੀ ਸਾ ਨੀ। ਫਿਰ ਅੱਗੇ ਹੈ ਜਾ ਕਾ ਅੰਤ ਨਾ ਪਾਰੋ। ਹੁਣ ਇਸ ਨੂੰ ਦੇਖ ਲੈਂਦੇ ਹਾਂ।
ਜਾ ਜਾ ਕਾ,
ਜਾ ਕਾ, ਜਾ ਵਾਸਤੇ ਇੱਕ ਸੁਰ ਹੈ ਨੀ, ਫਿਰ ਕਾ ਵਾਸਤੇ ਜਾ ਕਾ, ਕਾ ਵਾਸਤੇ ਨੀ ਧਾ ਇਕੱਠਾ ਵੱਜੇਗਾ, ਜਾ ਕਾ। ਠੀਕ ਹੈ ਜੀ। ਅੰਤ ਨਾ ਪਾਰੋ, ਅੰਤ, ਅੰਤ ਵਾਸਤੇ ਪ ਮ ਇਕੱਠਾ ਵੱਜੇਗਾ, ਅਨ, ਫਿਰ ਤ, ਫਿਰ ਧਾ, ਪ ਮ ਧਾ, ਅੰਤ ਪ ਮ ਧਾ, ਫਿਰ ਨਾ ਪਾਰੋ, ਨਾ ਪਾਰੋ। ਫਿਰ ਇਸ ਤੋਂ ਬਾਅਦ ਸਥਾਈ ਵੱਜੇਗੀ।
ਪੀਵੋ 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 ਪੀਵੋ, Amrit Piwoh Sada Chir Jivoh ॥
ਸੋ ਇਸ ਤਰ੍ਹਾਂ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ ਜੀ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹੁਣ ਅਗਲਾ ਸ਼ਬਦ ਹੈ ਜੀ, Amrit Piwoh Sada Chir Jivoh ਹਰਿ ਸਿਮਰਤ ਆਨੰਦ ਅਨੰਤਾ। ਸੋ ਅਸੀਂ ਇਸ ਨੂੰ ਫੀਮੇਲ ਸਕੇਲ ਤੇ ਦੇਖਾਂਗੇ। ਇਸ ਦੀ ਕੰਪੋਜੀਸ਼ਨ ਤਿਆਰ ਕੀਤੀ ਹੈ Bhai Joginder Singh Riar Ji ਨੇ। ਅੰਮ੍ਰਿਤ ਕੀਰਤਨ ਅੰਗ 851 ਤੇ ਬਿਰਾਜਮਾਨ ਹੈ ਜੀ। ਸੋ ਆਓ ਕਰੋ ਕਿਰਪਾ ਸਾਧ ਸੰਗਤ ਜੀ, ਦਿਓ ਆਗਿਆ। ਉਹ ਸਾਧ ਸੰਗਤ ਜੀ, ਪਹਿਲੇ ਸਥਾਈ ਦੀ ਪੰਕਤੀ ਨੂੰ ਗਾਇਨ ਕਰਕੇ ਦੇਖ ਲੈਂਦੇ ਹਾਂ, ਫਿਰ ਇਸ ਦੀਆਂ ਸੁਰਾਂ ਦੇਖਾਂਗੇ।
ਪੀਵੋ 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 ਪੀਵੋ, Amrit Piwoh Sada Chir Jivoh।
ਸੋ ਹੁਣ ਦੇਖਦੇ ਹਾਂ ਇਸ ਦੀ ਸੁਰਾਂ। ਪੀਵੋ ਪੀਵੋ ਪਾ ਧਾਨੀ ਪੀਵੋ। ਸੋ ਪੀਵੋ ਪਾ ਧਾਨੀ ਧਾ ਪ ਮਾ, ਠੀਕ ਹੈ ਜੀ। ਫਿਰ ਦੂਸਰੀ ਵਾਰ ਬੋਲਣਾ ਪੀਵੋ ਪੀ ਵੋ ਪ ਮ ਇਕੱਠਾ ਵਜਾਉਣਾ। ਫਿਰ ਪ ਮ ਰੇ, ਇਹ ਵੀ ਇਕੱਠਾ ਵੱਜੇਗਾ। ਉਹ ਨੋਟੇਸ਼ਨਸ ਜਿਹੜੇ ਲਿਖੀਆਂ ਹਨ ਆਪ ਨੂੰ ਨਾਲ ਐਡ ਕੀਤੀਆਂ, ਉੱਥੋਂ ਆਪ ਦੇਖੋਗੇ ਤਾਂ ਆਪ ਨੂੰ ਹੋਰ ਕਲੀਅਰ ਹੋ ਜਾਏਗਾ। ਫਿਰ ਅੰਮ੍ਰਿਤ ਅੰਮ੍ਰਿਤ ਪ ਪ ਧ ਅੰਮ੍ਰਿਤ ਪੀਵੋ ਮਾ ਮਾ ਧ ਪੀਵੋ ਮਾ ਮਾ ਧ ਸਦਾ ਚਿਰ ਧਾ ਧਾ ਪ ਧ ਸਦਾ ਚਿਰ, ਤਿੰਨ ਭਾਗ ਚ ਡਿਵਾਈਡ ਕੀਤਾ ਹੈ। ਸਦਾ ਚਿਰ, ਠੀਕ ਹੈ ਜੀ, ਪ ਧ ਇਕੱਠਾ ਹੋ ਜਾਏਗਾ। ਫਿਰ ਉਸ ਤੋਂ ਬਾਅਦ ਜੀਵੋ ਜੀਵੋ ਮਾ ਮਾ ਪ ਜੀਵੋ। ਫਿਰ ਉਸ ਤੋਂ ਬਾਅਦ ਹਰ ਸਿਮਰਤ ਅਨੰਦ ਅਨੰਤਾ, ਠੀਕ ਹੈ ਜੀ। ਹਰ ਸਿਮਰਤ ਨੀ ਚਾਰ ਵਾਰ ਹੋ ਜਾਏਗਾ। ਹਰ ਸਿਮਰਤ ਨੀ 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 ਆਨੰਦ ਨੀ ਨੀ ਸਾ, ਨੀ ਕੋਮਲ ਹੈ ਜਿੰਨੀ ਵਾਰ ਵੀ ਅਸੀਂ ਹੁਣ ਬੋਲਿਆ। ਆਨੰਦ ਨੀ ਨੀ ਸਾ, ਸਾ ਤਾਰ ਸਪਤਕ ਵਿੱਚ ਹੈ। ਅਨੰਤਾ ਅਨੰਤਾ। ਸੋ ਅਨੰਤ ਅਨੰਤਾ ਅਨੰਤਾ ਰੇ ਸਾ ਰੇ ਧਾ, ਰੇ ਸਾ ਰੇ ਧਾ, ਪੂਰਾ ਹੀ ਤਾਰ ਸਪਤਕ ਵਿੱਚ ਹੈ। ਸਾ ਹੋ ਰਿਹਾ ਰੇ ਤੇ ਧਾ ਹੈ ਮੱਧ ਵਿੱਚ। ਫਿਰ ਉਸ ਤੋਂ ਬਾਅਦ ਹਰ ਸਿਮਰਤ ਅਨੰਦ ਅਨੰਤਾ, ਫਿਰ ਇੱਕ ਵਾਰੀ ਬੋਲਣਾ ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਧਾ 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 ਧਾ, ਪੂਰੀ ਵਾਰੀ ਚਾਰ ਵਾਰੀ ਧਾ ਬੋਲਣਾ। ਹਰ ਸਿਮ ਰ ਤ, ਧਾ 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 ਧਾ। ਫਿਰ ਆਨੰਦ, ਆਨੰਦ ਪ ਮ ਧ, ਆਨੰਦ ਪ ਮ ਧ, ਅਨੰਤਾ, ਪ ਤਿੰਨ ਵਾਰੀ ਵੱਜੇਗਾ, ਅਨੰਤਾ। ਆਓ ਜੀ ਹੁਣ ਦੇਖਦੇ ਹਾਂ ਅੰਤਰਾ। ਪਹਿਲੇ ਗਾਇਨ ਕਰਕੇ ਦੇਖ ਲੈਂਦੇ ਹਾਂ। ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ।
ਜਿਸ ਸਿਮਰਤ ਸਭ ਕਿਲਵਿਖ ਨਾਸੈ ਪਿਤਰੀ ਹੋਏ ਉਧਾਰੋ।
ਠੀਕ ਹੈ ਜੀ, ਹੁਣ ਇਸ ਦੀਆਂ ਸੁਰਾਂ ਦੇਖਦੇ ਹਾਂ। ਜਿਸ ਨੀ ਕੋਮਲ ਦੋ ਵਾਰੀ, ਜੀ ਸ ਨੀ ਨੀ,
ਸਿਮਰਤ
ਸਾ ਰੇ ਸਾ ਰੇ, ਤਾਰ ਸਪਤਕ ਵਿੱਚ, ਹਾਇਰ ਨੋਟਸ ਵਿੱਚ ਸਿਮਰਤ ਸਾ ਰੇ ਸਾ ਰੇ। ਓਕੇ ਜੀ,
ਸਾਰੇ ਸਾਰੇ ਸਿਮਰਤ,
ਫਿਰ ਸਭ ਸਾ ਸਾ ਸਭ,
ਕਿਲਵਿਖ
ਕਿਲ ਵਿਖ ਧਾ ਧਾ ਨੀ ਸਾ, ਕਿਲ ਵਿਖ ਧਾ ਧਾ ਨੀ ਸਾ, ਨੀ ਕੋਮਲ ਸਾ ਤਾਰ ਸਪਤਕ। ਫਿਰ ਨਾ ਸੈ,
ਨਾ ਸੈ
ਨਾ ਸੈ, ਨਾ ਵਿੱਚ ਨੀ ਸਾ ਇਕੱਠੇ ਵੱਜਣਗੇ, ਨੀ ਕੋਮਲ ਸਾ ਤਾਰ ਸਪਤਕ ਵਿੱਚ, ਫਿਰ ਸੈ, ਨਾ ਸੈ, ਸੈ ਵਿੱਚ ਇੱਕੋ ਹੀ ਸੁਰ ਵੱਜੇਗੀ, ਨੀ
ਨਾ ਸੈ।
ਠੀਕ ਹੈ ਜੀ। ਹੁਣ ਪਿਤਰੀ ਹੋਏ ਉਧਾਰੋ। ਪਿਤਰੀ ਪੀ, ਪਿਤਰੀ ਨੂੰ ਅਸੀਂ ਦੋ ਭਾਗ 'ਚ ਕੀਤਾ ਹੈ। ਪੀ ਤਰੀ, ਪੀ ਵਿੱਚ ਵੱਜੇਗੀ ਇੱਕੋ ਸੁਰ ਨੀ ਕੋਮਲ, ਫਿਰ ਤਰੀ ਵਿੱਚ ਨੀ ਧਾ, ਨੀ ਕੋਮਲ ਤੇ ਧਾ, ਪਿੱਤ ਪਿਤਰੀ ਨੀ ਨੀ ਧਾ, ਪਿਤਰੀ ਹੋਏ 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 ਦੇ ਇਕੱਠੀਆਂ ਦੋ ਸੁਰਾਂ ਵੱਜਣਗੀਆਂ, ਪਮ ਹੋਏ ਏ ਧਾ, ਉਸ ਤੋਂ ਬਾਅਦ ਪ ਮ ਧਾ ਹੋਏ। ਠੀਕ ਹੈ ਜੀ।
ਉਧਾਰੋ। ਪਾ ਤਿੰਨ ਵਾਰੀ ਵੱਜੇਗਾ, ਉਧਾਰੋ। ਹੁਣ ਅਗਲੀ ਪੰਕਤੀ ਹੈ ਜੀ, ਉਸ ਦੀਆਂ ਵੀ ਸੁਰਾਂ ਬਿਲਕੁਲ ਸੇਮ ਹੀ ਹਨ। ਸੋ ਹਰ ਹਰ ਤੁਮ ਸਦ ਹੀ ਜਾਪਹੁ ਜਾ ਕਾ ਅੰਤ ਨਾ ਪਾਰੋ। ਪਹਿਲੇ ਇਸ ਨੂੰ ਵੀ ਗਾਇਨ ਕਰਕੇ ਦੇਖ ਲੈਂਦੇ ਹਾਂ।
ਸੋ ਹਰ ਹਰ ਤੁਮ ਸਦ ਹੀ ਜਾਪੋ ਜਾ ਕਾ ਅੰਤ ਨ ਪਾਰੋ।
ਸੋ ਇਸ ਦੀਆਂ ਹੁਣ ਸੁਰਾਂ ਦੇਖ ਲੈਂਦੇ ਹਾਂ। ਸੋ, ਸੋ ਹੈ ਸਿਰਫ ਇੱਕੋ ਹੀ ਨੀ ਕੋਮਲ।
ਹਰ ਹਰ
ਸਾਰੇ ਸਾਰੇ ਤਾਰ ਸਪਤਕ ਵਿੱਚ ਹਰ ਹਰ। ਤੁਮ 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 ਸਾ ਸਾ ਤਾਰ ਸਪਤਕ ਵਿੱਚ। ਫਿਰ
ਸਦ ਸਦ ਹੀ
ਸਾ ਦ ਧਾ ਧਾ ਹੀ ਨੀ ਕੋਮਲ ਸਾ,
ਸਦ ਹੀ ਧਾ ਧਾ ਨੀ ਸਾ।
ਫਿਰ ਜਾਪ ਜਾਪ
ਜਾਪ
ਨੀ ਕੋਮਲ ਸਾ ਤਾਰ ਸਪਤਕ ਵਿੱਚ, ਫਿਰ ਨੀ ਕੋਮਲ,
ਜਾਪ ਨੀ ਸਾ ਨੀ।
ਫਿਰ ਜਾ ਕਾ ਅੰਤ ਨਾ ਪਾਰੋ। ਜਾ ਕਾ, ਜਾ ਕਾ, ਕਾ ਵਿੱਚ ਇਕੱਠੀਆਂ ਦੋ ਸੁਰਾਂ ਨੀ ਧਾ, ਫਿਰ ਨੀ ਨੀ ਧਾ,
ਜਾ ਕਾ ਨੀ ਨੀ ਧਾ।
ਫਿਰ ਅੰਤ ਅੰਤ, ਪਹਿਲੇ ਇਕੱਠੀਆਂ ਦੋ ਸੁਰਾਂ ਵੱਜਣਗੀਆਂ, ਅਨ ਅੰਤ, ਤ ਵਿੱਚ ਵੱਜੇਗੀ ਇੱਕ ਸੁਰ ਧਾ, ਪ ਮ ਧਾ, ਨਾ ਪਾਰੋ ਨਾ ਪਾਰੋ, ਪਾ ਪਾ ਪਾ। ਇਸ ਤੋਂ ਬਾਅਦ ਫਿਰ ਸਥਾਈ ਸਟਾਰਟ ਹੋਏਗੀ। ਪੀਵੋ ਪੀਵੋ Amrit Piwoh Sada Chir Jivoh। ਠੀਕ ਹੈ ਜੀ। ਸੋ ਇਸ ਤਰ੍ਹਾਂ ਇੱਥੇ ਟਿਊਟੋਰੀਅਲ ਦੀ ਸਮਾਪਤੀ ਹੁੰਦੀ ਹੈ। ਹੁਣ ਸਾਧ ਸੰਗਤ ਜੀ, ਅਗਲੀਆਂ ਸਾਰੀਆਂ ਪੰਕਤੀਆਂ ਸੇਮ ਹੀ ਸੁਰਾਂ ਤੇ ਆ ਜਾਣੀਆਂ। ਕੋਈ ਦਿੱਕਤ ਆਵੇ ਤਾਂ ਆਪ ਕਮੈਂਟ ਕਰ ਦੇਣਾ।
ਹੋਰ ਸਾਧ ਸੰਗਤ ਜੀ, ਜਿਤਨਾ ਹੋ ਸਕੇ ਆਪ ਇਸ ਨੂੰ ਫਾਰਵਰਡ ਕਰਦੇ ਰਹਿਣਾ। ਅੱਗੇ ਵੀ ਆਪ ਸਭ ਦੀ ਕਿਰਪਾ ਨਾਲ ਹੀ ਇਤਨਾ ਸੰਗਤ ਜੁੜੀ ਹੈ। ਇਹ ਸਭ ਕੋਈ ਇੱਕ ਇਕੱਲੇ ਦੀ ਵੱਸ ਦੀ ਗੱਲ ਨਹੀਂ ਹੈ ਸਾਧ ਸੰਗਤ ਜੀ। ਸੋ ਦਾਸ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਵਿੱਚ ਆਪ ਸਭ ਦੇ ਅਸੀਸਾਂ ਤੇ ਪਰਮੇਸ਼ਰ ਦੀ ਕਿਰਪਾ ਨਾਲ ਹੀ ਲੱਗਾ ਹੋਇਆ ਹੈ, ਕਿਉਂਕਿ ਕਿਸੇ ਦੀ ਵੱਸ ਦੀ ਗੱਲ ਨਹੀਂ ਹੈ ਇਹ ਸਭ ਚੀਜ਼ਾਂ। ਇਹ ਤਾਂ ਕਿਰਪਾ ਹੋਵੇ ਤਾਂ ਹੀ, ਨਹੀਂ ਤਾਂ ਹਿੰਮਤ ਨਹੀਂ ਬਣਦੀ ਬੈਠਣ ਲਈ। ਸੋ ਜਿਤਨਾ ਹੋ ਸਕੇ ਇਸ ਨੂੰ ਆਪਣੇ WhatsApp group 'ਤੇ ਫਾਰਵਰਡ ਕਰਦੇ ਰਹਿਣਾ ਸਾਧ ਸੰਗਤ ਜੀ। ਸੋ ਇਹ ਜੇ ਸਾਰੇ ਅਸੀਂ ਮਿਲ ਕੇ ਕੋਸ਼ਿਸ਼ ਕਰਾਂਗੇ ਤਾਂ ਇਸ ਨਾਲ ਇਤਨਾ ਹੋਏਗਾ ਕਿ ਹਰ ਘਰ ਘਰ ਵਿੱਚ ਕੀਰਤਨ ਪਹੁੰਚ ਸਕੇਗਾ। ਬਾਕੀ ਜੇ ਅਸੀਂ ਇਹ ਸੋਚਾਂਗੇ ਚਲੋ ਇਹ ਤਾਂ ਜਗਦੀਸ਼ ਸਿੰਘ ਦਾ ਹੀ ਕੰਮ ਹੈ, ਉਹ ਲੱਗੇ ਰਹਿਣ ਦਿਓ, ਸਾਡਾ ਕੀ, ਅਸੀਂ ਆਪਣਾ ਜੋ ਕੰਮ ਹੈ ਉਹ ਕਰੀਏ, ਤਾਂ ਫਿਰ ਜਿਹੜਾ ਪ੍ਰਚਾਰ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਹੈ, ਹੋਰ ਕੁਛ ਨਹੀਂ ਹੈ। ਸੋ ਇਹ ਸਾਰੇ ਮਿਲ ਜੁਲ ਕੇ ਹੀ ਕੋਸ਼ਿਸ਼ ਕਰਾਂਗੇ ਤਾਂ ਹੀ ਗੱਲ ਬਣੇਗੀ, ਕਿਉਂਕਿ ਅਸੀਂ ਚਾਹੁੰਦੇ ਹਾਂ ਰਾਜ ਕਰੇਗਾ ਖਾਲਸਾ, ਤਾਂ ਸਾਰੇ ਜਦੋਂ ਮਿਲਾਂਗੇ ਤਾਂ ਹੀ ਤਾਂ ਖਾਲਸਾ ਰਾਜ ਕਰੇਗਾ। ਜਦ ਤੱਕ ਅਸੀਂ ਆਪਸ 'ਚ ਹੀ ਨਹੀਂ ਮਿਲਾਂਗੇ ਤਾਂ ਖਾਲਸਾ ਦਾ ਰਾਜ ਕਿਤਨਾ ਆ ਸਕਦਾ ਹੈ। ਸੋ ਇਸ ਲਈ ਸਭ ਨੂੰ ਮਿਲਾਉਣ ਲਈ ਸਿਰਫ ਇੱਕ ਹੀ ਰਸਤਾ ਹੈ, ਪਰਮੇਸ਼ਰ ਦਾ ਨਾਮ। ਕਿਉਂਕਿ ਵੈਸੇ ਆਪ ਜਿੰਨੀ ਮਰਜ਼ੀ ਗੱਲਾਂ ਬਾਤਾਂ ਕਰ ਲਓ, ਕੋਈ ਉਸ ਵਿੱਚ ਉਤਨਾ ਪ੍ਰਭਾਵ ਨਹੀਂ ਪੈ ਸਕਦਾ। ਜਦੋਂ ਪਰਮੇਸ਼ਰ ਦੀ ਕਿਰਪਾ ਹਰ ਘਰ ਘਰ ਵਿੱਚ ਹੋਵੇਗੀ ਤਾਂ ਫਿਰ, ਕਿਉਂਕਿ ਸਾਧ ਸੰਗਤ ਦਾ ਜਿਹੜਾ ਪ੍ਰੇਮ ਹੈ, ਜੋ ਉਹਨਾਂ ਦਾ ਜੋ ਰਿਸ਼ਤਾ ਹੈ, ਸਭ ਤੋਂ ਉੱਚਾ ਹੈ। ਜਦੋਂ ਘਰ ਘਰ ਵਿੱਚ ਕੀਰਤਨ ਪਰਮੇਸ਼ਰ ਦਾ ਨਾਮ ਪਹੁੰਚ ਜਾਏਗਾ ਤੇ ਸੰਗਤ ਬਣ ਜਾਏਗੀ ਸਾਰੀ ਦੁਨੀਆ, ਤਾਂ ਫਿਰ ਆਪ ਹੀ ਰਾਜ ਕਰੇਗਾ ਖਾਲਸਾ। ਸੋ ਇਸ ਲਈ ਦਸਮ ਪਾਤਸ਼ਾਹ ਨੇ ਸਾਡੇ ਵਾਸਤੇ ਇਤਨਾ ਸੋਹਣਾ ਪੰਥ ਤਿਆਰ ਕਰਕੇ ਦਿੱਤਾ ਹੈ। ਸੋ ਇਸ ਨੂੰ ਹੁਣ ਪਾਣੀ ਦੇਣਾ, ਉਸ ਨੂੰ ਹਰਾ ਭਰਾ ਰੱਖਣਾ, ਇਹ ਹਰ ਇੱਕ ਗੁਰਸਿੱਖ ਦਾ ਫਰਜ਼ ਹੈ। ਸੋ ਆਪ ਸਭ ਕਿਰਪਾ ਕਰਦੇ ਰਹਿਣਾ।
ਅਤੇ ਜਿਤਨਾ ਹੋ ਸਕੇ ਇਸ ਨੂੰ ਅੱਗੇ ਜੋ ਗੁਰਸਿੱਖ ਪਿਆਰੇ ਹੋਰ ਵੀ ਸਿੱਖਣਾ ਚਾਹੁੰਦੇ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਸਭ ਮਿਲ ਜੁਲ ਕੇ ਕਰੀਏ। ਅਤੇ ਜਿਤਨਾ ਹੋ ਸਕੇ ਸਾਧ ਸੰਗਤ ਜੀ ਸਬਸਕ੍ਰਾਈਬ ਵੀ ਆਪ ਕਰਦੇ ਰਹਿਣਾ। ਬਾਕੀ ਆਪ ਦੀ ਇੱਛਾ ਹੈ, ਜੇ ਆਪ ਨੂੰ ਇਹ ਚੈਨਲ ਲੱਗੇ ਕਿ ਇਸ ਵਿੱਚ ਆਪ ਨੂੰ ਕੋਈ ਫਾਇਦਾ ਹੋ ਰਿਹਾ ਹੈ ਜਾਂ ਕੋਈ ਇਸ ਨਾਲ ਆਪ ਨੂੰ ਲਾਭ ਹੋ ਰਿਹਾ ਹੈ। ਸੋ ਇਸ ਨਾਲ ਇਤਨਾ ਹੈ ਕਿ ਚਲੋ ਸਭ ਹਿੰਮਤ ਬਣੀ ਰਹਿੰਦੀ ਹੈ ਸਭ ਦੀ। ਅਤੇ ਆਪ ਸਭ ਇਤਨਾ ਇੱਕ ਇੱਕ ਵੀਡੀਓ 'ਤੇ ਇਤਨੀ ਲਾਈਕ ਭੇਜਦੇ ਹੋ, YouTube ਵਾਲੇ ਵੀ ਉਸ ਲਈ ਕਾਫੀ ਅੱਛੇ ਕਮੈਂਟਸ ਭੇਜਦੇ ਹਨ ਕਿ ਅਤੇ ਇਹ ਬਹੁਤ ਵੱਡੀ ਗੱਲ ਹੈ ਕਿ ਇਹ ਗੁਰਬਾਣੀ ਦਾ ਚੈਨਲ ਹੈ ਜਿਸ ਵਿੱਚ ਇਤਨੇ ਲਾਈਕ ਮਿਲ ਰਹੇ ਹਨ। ਸੋ ਗਾਣਿਆਂ ਉੱਤੇ ਜਾਂ ਦੂਸਰੇ ਜੋ ਪ੍ਰੋਗਰਾਮਸ ਹਨ ਉਹਨਾਂ ਉੱਤੇ ਤਾਂ ਲਾਈਕ ਤਾਂ ਬਹੁਤ ਆਸਾਨ ਹੈ, ਪਰ ਇਸ ਗੁਰਬਾਣੀ ਜੋ ਪਰਮੇਸ਼ਰ ਦੇ ਨਾਮ ਦਾ ਜੋ ਚੈਨਲ ਹੋਵੇ ਉਸ ਵਿੱਚ ਲਾਈਕਸ ਆਉਣੇ ਜ਼ਿਆਦਾ ਬਹੁਤ ਵੱਡੀ ਗੱਲ ਹੈ। ਸੋ ਆਓ ਜੀ ਸਭ ਮਿਲ ਜੁਲ ਕੇ ਇਸ ਪੰਥ ਨੂੰ ਆਪਣੇ ਆਪਣੇ ਲੈਵਲ 'ਤੇ ਕੋਸ਼ਿਸ਼ ਕਰੀਏ ਤਾਂ ਕਿ ਪਰਮੇਸ਼ਰ ਦੀ ਕਿਰਪਾ ਘਰ ਘਰ ਵਿੱਚ ਆ ਜਾਵੇ। ਸੋ ਦਿਓ ਸੱਜਣ ਅਸੀਸੜੀਆਂ ਜੋ ਹੋਏ ਸਭ ਸੇ ਮੇਲ। ਸੋ ਬੋਲਣ ਵਿੱਚ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫੀ ਕਰਨਾ ਸਾਧ ਸੰਗਤ ਜੀ। ਦਾਸ ਨੂੰ ਕੋਈ ਇਸ ਤਰ੍ਹਾਂ ਦਾ ਬੋਲਣ ਦਾ ਕੋਈ ਇੰਨਾ ਐਕਸਪੀਰੀਅੰਸ ਨਹੀਂ ਹੈ। ਸੋ ਦਿਓ ਸੱਜਣ ਅਸੀਸੜੀਆਂ ਜੋ ਹੋਏ ਸਾਹਿਬ ਸਿਉ ਮੇਲ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।